ਮਾਤਾ ਜੀ ਬਣਾ ਸਕਦਾ ਨਾ ਨਾ ਮੈਂ ਜੱਲਵੀਰ ਕੋ ਵੀ ਵੀ ਜੱਲਵੀਰ ਕੋ ਕੀ ਕਹਿਣਾ ਚਾਹੂਗਾ ਆਜਾਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ ਵੀ ਆਸ਼ਵਾਸਨ ਮਿਲਿਆ ਮੁੱਖ ਮੰਤਰੀ ਪੰਜਾਬ ਦਾ ਆਓ ਜੀ ਮਾਤਾ ਜੀ ਵਧੀਆ ਮਿਲਿਆ ਮਿਲੇ ਵੀ ਬਲੇ ਢੰਗ ਦੇ ਨਾਲ ਆ ਸਾਨੂੰ ਕੱਲਿਆਂ ਨੂੰ ਭਾ ਕੇ ਉਹਨਾਂ ਨੇ ਸਾਡੀ ਗੱਲ ਬਾਤ ਸੁਣੀ ਹੈ ਕੱਲਿਆਂ ਨੂੰ ਭਾ ਕੇ ਉਹਨਾਂ ਨੇ ਸਾਨੂੰ ਬੜਾ ਜਿੱਤਾ ਸ੍ਰੋਪਾ ਵੀ ਪਾਇਆ ਅਸਾਂ ਨੂੰ ਕੋ ਚੰਗੇ ਢੰਗ ਨਾਲ ਮਿਲੇ ਹੋਰ ਵੀ ਬੜੀ ਦੁਨੀਆ ਹੈਗੀ ਸੀ ਆਣ ਨੂੰ ਬੜੇ ਢੰਗ ਨਾਲ ਮਿਲੇ ਆ ਇਹ ਬਹੁਤ ਵਧੀਆ ਲੱਗਾ ਵਾ ਇਹ ਜਿਹੜਾ ਆਮ ਆ ਪਾਰਟੀ ਦੇ ਨਾਲ ਵਿੱਚ ਹੋਏ ਆ ਵੀ ਬਹੁਤ ਬਹੁਤ ਵਧੀਆ ਲੱਗਾ ਜਿਹੜਾ ਦੁਨੀਆ ਨਾਲ ਤੱਕਾਂ ਦਾ ਇੱਟੀ ਤੋਂ ਆਪਾਂ ਨੂੰ ਰੋਕਦੇ ਇਹਨਾਂ ਨੂੰ ਪਾਰਟੀਆਂ ਨੂੰ ਵੀ ਕਿੰਨੇ ਦੁੱਧੀਆਂ ਪਾਰਟੀਆਂ ਨੂੰ ਕਿੰਨੇ ਵੀਰੇ ਕਿੰਨਾ ਤੱਕਾਂ ਦਾ ਤੱਕਾ ਨਾ ਹੋਵੇ ਜੋ ਕਿ ਤੁਹਾਨੂੰ ਸਾਬ ਹੋ ਇਨਸਾਫ ਕੀਤਾ ਜਾਵੇ ਉਹ ਹਲਕਾ ਦੱਖਣੀ ਦੇ ਵਿਕਾਸ ਲਈ ਵੀ ਆਸ਼ਵਾਸਨ ਦਿੱਤੇ ਵੀ ਮੋੱਖ ਮੰਤਰੀ ਪੰਜਾਬ ਦੇ ਜਿਹੜੇ ਦੱਖਣੀ ਹਲਕੇ ਦੇ ਵਿੱਚ ਕੰਮ ਬੜੇ ਚਿਰ ਤੋਂ ਰੁਕੇ ਆਇਆ ਜੇ ਉਹ ਮੈਂ ਸੀ ਮੈਂ ਤੇ ਬਹੁਤ ਕਰਾਈ ਤੇ ਜੋ ਵੀ ਕੰਮ ਆ ਇਹ ਹੁਣੇ ਬਾਪ ਪਾਰਟੀ ਵਾਲੇ ਕਹਿੰਦੇ ਵੀ ਬਹੁਤ ਸਾਰੇ ਕੰਮ ਤੇ ਕਰਵਾਵਾਂਗੇ ਤੁਸੀਂ ਆਲੇ ਨਾਲ ਰਲ ਕੇ ਚੱਲੋ ਕਈ ਤੇ ਸਾਰੇ ਕੰਮ ਕਰਵਾਵਾਂਗੇ ਹਲਕਾ ਨਿਵਾਸੀ ਹੈ ਕਿੰਨਾ ਕੁ ਦਸਾ ਵੇਖਣ ਨੂੰ ਮਿਲ ਰਿਹਾ ਜੀ ਜੀ ਪਾਰਟੀ ਸ਼ਾਮਿਲ ਹੋ ਜਾਣਾ ਹਲਕਾ ਨਿਵਾਸੀ ਆ ਵੀ ਜਿਆਦਾ ਸ਼ਾਮਿਲ ਬਾਦੂ ਮੇਰੇ ਨਾਲ ਦੇ ਭੈਣ ਭਰਾ ਮੇਰੇ ਸਾਰੇ ਨਾਲ ਆ ਪਹਿਲੇ ਵੀ ਨਾਲ ਸੀ ਪਹਿਲਾਂ ਵੀ ਇਹਨਾਂ ਦੇ ਸਿਰ ਤੇ ਜਾਤ ਕੀਤੀ ਸੀ ਜਦੋਂ ਉਦੋਂ ਵੀ ਇਹਨਾਂ ਨਾਲ ਆਪਣੇ ਭੈਣ ਭਰਾਵਾਂ ਦੇ ਸਿਰ ਤੇ ਜਿੱਤੀ ਹੁਣ ਵੀ ਇਹਨਾਂ ਦੇ ਸਿਰ ਤੇ ਛਾਲ ਮਾਰਦੀਆਂ ਇਹ ਹੁਣ ਵੀ ਜਦੋਂ ਮੈਨੂੰ ਟਿਕਟ ਮਿਲੇ ਹੁਣੇ ਮੇਰਾ ਵੱਤ ਵਾਸ ਸਾਧੇਨ ਤੇ ਮੈਂ ਇਤਾਂ ਦਾ ਵੱਤ ਵਾਸ ਕਰਾਂਗਾ